ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਮਿਲਾਉਣੇ ਆ ਤੁਹਾਨੂੰ ਉਹ ਮਿਸਤਰੀ ਨਾਲ ਜਿਹਦੇ ਨਾਲ ਮਿਲ ਕੇ ਤੁਸੀਂ ਘੱਟ ਖਰਚੇ ਦੇ ਵਿੱਚ ਆਪਣਾ ਕਮਰਾ ਤਿਆਰ ਕਰ ਸਕਦੇ ਆ ਵਿਦ PVC ਤੇ ਪਲਾਈਵੁੱਡ ਨਾਲ। ਠੀਕ ਹੈ ਜੀ, ਆਓ ਮਿਸਤਰੀ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਤੇ ਮਿਲੋ ਆਪਣੇ ਬਾਈ ਨੂੰ ਤੇ ਦੱਸੋ ਬਈ ਕਿੰਨੇ ਖਰਚੇ 'ਚ ਤਿਆਰ ਹੁੰਦਾ ਰੂਮ ਆਪਣਾ?
ਇਹ ਜੀ ਆਪਣਾ ਸਣੇ PVC ਸਣੇ ਲੱਕੜ ਦਾ ਕੰਮ ਕਰਕੇ 1 ਲੱਖ ਰੁਪਏ 'ਚ ਤਿਆਰ ਹੋ ਜਾਂਦਾ, ਸਣੇ ਲਾਈਟਾਂ ਪਾ ਕੇ ਆਪਣਾ।
ਸਣੇ ਲਾਈਟਾਂ ਪਾ ਕੇ ਟੋਟਲ ਸਾਰਾ 1 ਲੱਖ ਰੁਪਏ 'ਚ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦਿਖਾਓ ਰੂਮ ਮਾੜਾ ਜਿਹਾ, ਕੀ ਕੀ ਰੂਮ ਦੇ ਵਿੱਚ ਤੁਸੀਂ ਕਰਦੇ ਹੋ ਤੇ ਸਾਰਾ ਸਮਝਾਓ।
ਆਹ LED ਪੈਨਲ ਆ ਜੀ ਆਪਣਾ।
ਕਰੋ ਚੈੱਕ।
LED panel ਆਹ ਸ਼ੀਸ਼ਾ ਤੇ ਆਹ ਆਪਾਂ ਸਟੋਰਿੰਗ ਦਿੱਤੀ ਹੈ।
ਮਿਰਰ ਆ ਜਾਂਦਾ ਇੱਧਰ ਸਾਹਮਣੇ। ਓਕੇ, ਸਮਾਨ ਰੱਖਣ ਦੇ ਲਈ।
ਹਾਂਜੀ, ਆਹ ਦਰਾਜ ਆ ਥੱਲੇ।
ਓਕੇ, ਸਾਰੇ ਦਰਾਜ਼ ਨੇ, ਮਤਲਬ ਕਿ ਸਪੇਸ ਦਾ ਮੁੱਖ ਧਿਆਨ ਰੱਖਿਆ ਗਿਆ ਵਾ।
ਹਾਂਜੀ ਹਾਂਜੀ।
ਕਰੋ ਚੈੱਕ।
ਤੇ ਇੱਥੇ ਆਪਾਂ ਲੋਅਰ ਲਾਤੇ ਆ, ਆਹ ਆਪਾਂ ਖਾਨੇ ਓਪਨ ਦੇਤੇ ਆ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਬਾਕਸ। ਇੱਧਰ ਆਪਣਾ ਕਾਬੋਰਡ ਆ ਗਿਆ ਜੀ।
ਓਕੇ, ਵਿਦ ਅਲਮੀਰਾ। ਤੇ
ਅਤੇ ਇਹ ਬੈੱਡ ਆ।
ਲੋ ਬਈ, ਕਹਿੰਦੇ ਵਿਦ ਬੈੱਡ ਚ ਰੂਮ ਤਿਆਰ ਹੋਊਗਾ, ਸਣੇ ਬੈੱਡ। ਕਰ ਲਓ ਚੈੱਕ। ਤੇ ਬੈੱਡ ਮਤਲਬ ਕਿ ਸਾਈਜ਼ ਦਾ ਫਰਕ ਪਊਗਾ ਪ੍ਰਾਈਸ ਦੇ ਹਿਸਾਬ ਨਾਲ?
ਸਾਈਜ਼ ਆਪਣਾ ਇਹ 6 ਬਾਈ 9 ਦਾ ਪੀਸ ਹੈ।
ਓਕੇ, ਜੇ ਵੱਡਾ ਬਣਾਉਣਾ ਹੋਇਆ ਕਿੰਨਾ ਕੁ ਮਤਲਬ ਕਿ ਐਡਜਸਟਮੈਂਟ ਕਰਨੀ ਪਊ ਪ੍ਰਾਈਸ ਕਿ ਨਹੀਂ?
ਹਾਂਜੀ, ਥੋੜ੍ਹੀ ਮੋਟੀ ਹੋਊਗੀ ਜੀ।
ਓਕੇ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਆ PVC ਛੱਤ ਵੀ ਨਾਲ?
ਹਾਂਜੀ ਹਾਂਜੀ, ਛੱਤ ਵੀ ਨਾਲ, ਲਾਈਟਾਂ, ਝੂਮਰ।
ਓਕੇ, ਸਾਰਾ ਮਤਲਬ ਕਿ ਤੁਹਾਡੇ ਵੱਲੋਂ ਕੀਤਾ ਜਾਊਗਾ, ਵਿਦ ਮਟੀਰੀਅਲ ਵਰਕ ਹੀ ਹੋ ਗਿਆ ਕਿਸੇ।
ਹਾਂਜੀ, ਵਿਦ ਮਟੀਰੀਅਲ।
ਠੀਕ ਹੈ ਜੀ। ਤੇ ਨੰਬਰ ਬੋਲ ਦਿਓ ਆਪਣਾ।
ਆਪਣਾ ਨੰਬਰ ਆ ਜੀ 9779562855, ਮੰਦਰ ਫਰਨੀਚਰ ਦੇ ਨਾਂ 'ਤੇ।
ਹਾਂਜੀ ਹਾਂਜੀ। ਤੇ ਨੇੜੇ ਤੇੜੇ ਦੇ ਪਿੰਡਾਂ ਦੇ ਵੀ ਭਰਾ ਨੂੰ ਪੂਰੀ ਸਪੋਰਟ ਕਰਿਓ। ਭਰਾ ਦਾ ਪਿੰਡ ਹੈਗਾ ਵਾ ਝੰਡਿਆਣਾ ਸ਼ਰਕੀ, ਜ਼ਿਲ੍ਹਾ ਮੋਗਾ, ਤੇ ਜ਼ਰੂਰ ਕੰਟੈਕਟ ਕਰ ਲਿਓ ਜੀ। ਤੇ ਕੰਮ ਤੁਹਾਨੂੰ ਪੂਰਾ ਤਸੱਲੀ ਬਖਸ਼ ਕਰਕੇ ਦਿੱਤਾ ਜਾਊਗਾ। ਤੇ ਆਪਣੀ ਵੀਡੀਓ ਦੇਖ ਕੇ ਕਾਲ ਕਰੋਗੇ, ਥੋੜਾ ਮੋਟਾ ਪ੍ਰਾਈਸ 'ਚ ਐਡਜਸਟਮੈਂਟ ਹੋ ਜਾਊਗੀ। ਠੀਕ ਹੈ ਜੀ, ਕਰ ਲਓ ਕੰਟੈਕਟ। ਤੇ ਇੱਕ ਵਾਰ ਨੰਬਰ ਫੇਰ ਰਿਪੀਟ ਕਰ ਦਿਓ ਜੀ।
9779562855 ਜੀ।
ਠੀਕ ਹੈ ਜੀ, ਕਰ ਲਓ ਕੰਟੈਕਟ।